ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਆਏ ਆਂ ਪੈਲੀਆਂ 'ਚ। ਆਹ ਚੱਲਦੀਆਂ ਪਈਆਂ ਮੋਟਰਾਂ। ਆਹ ਦੋ ਖੇਤ ਰਹਿ ਗਏ ਆ, ਇੱਕ ਤੇ ਇੱਕ ਉੱਥੋਂ ਥੱਲੇ ਆ ਦੋ। ਆਹ ਬੰਗਲੇ ਬੈਠੇ ਉਹ ਦੋ। ਕੱਲ੍ਹ ਆਪਾਂ ਆਏ ਨਹੀਂ ਪਾਏ, ਕੱਲ੍ਹ ਥੋੜ੍ਹਾ ਜਿਹਾ ਆਪਾਂ ਹੋ ਗਏ ਬਿਜੀ। ਆਹ ਆਪਣਾ ਸ਼ਿਕਾਰੀ ਨਾਲ ਆਪਣੇ, ਤੇ ਕੱਲ੍ਹ ਥੋੜ੍ਹਾ ਜਿਹਾ ਬਿਜੀ ਸੀ। ਤਾਏ ਦਾ ਮੁੰਡਾ ਡਿੱਗ ਗਿਆ ਸੀ ਬਾਈਕ ਤੋਂ, ਮੋਟਰਸਾਈਕਲ ਤੋਂ ਡਿੱਗ ਗਿਆ ਸੀ ਤੇ ਉਹਨੂੰ ਹਸਪੀਟਲ ਖੜਿਆ ਖੁੜਿਆ, ਉਸ ਚੱਕਰ 'ਚ ਕੱਲ੍ਹ ਨਹੀਂ ਆ ਪਾਏ। ਤੇ ਅੱਜ ਇੱਧਰ ਸਾਰੀ ਭਰ ਗਈ ਆਪਣੀ, ਆਹ ਸਾਰੇ ਖੇਤ ਚਾਰੇ ਪੰਜੇ ਛੇ ਸਾਰੇ ਭਰ ਗਏ ਆ। ਤੇ ਆਹ ਵੀਰ ਆਉਂਦਾ ਬਲੌਗਰ ਦੂਜਾ ਬਾਲਟੀ ਵਾਲਾ, ਜਿਹੜਾ ਬਾਲਟੀ ਨਾਲ ਕਣਕ ਭਰ ਦਿੰਦਾ। ਤੇ ਪਾਣੀ ਬੰਨ੍ਹਤਾ ਵਾ, ਮੋਟਰਾਂ ਚੱਲਣ ਡੀਆਂ ਵਾ, ਖਾਲ 'ਚ ਸੁੱਟੀਆਂ, ਇੱਕ ਉੱਥੇ ਸੁੱਟੀ ਆ, ਆਹ ਪਈ ਲੈ ਜਾ, ਦੂਜੀ ਆ ਚੱਲਣ ਦੀ ਇੱਥੇ। ਤੇ ਰਾਤ ਤੱਕ ਭਰੀ ਜਾਣਾ ਵਾ, ਰਾਤ ਨੂੰ ਮਾਰਾਂਗੇ ਗੇੜਾ। ਅੱਜ ਆਪਾਂ ਇਕੱਲੇ ਆਏ ਆ, ਬੰਦੇਲ ਡਿਆ ਟਰਾਲੀ ਭਰਨ। ਝੋਨੇ ਦਾ ਰੇਟ ਬੜਾ ਡਿੱਗ ਗਿਆ। ਪਹਿਲਾਂ 3400 ਵੇਚੀ ਆਪਾਂ ਇੱਕ, ਫੇਰ ਵੇਚੀ ਆ 3050, ਹੁਣ 47 ਦੀ ਟਰਾਲੀ ਭਰਨੇ ਆ, ਉਹ 85 ਸੀ, 47 ਦੀ ਭਰਤੀ ਆ, ਬੰਦੇਲ ਨੇ ਭਰ ਦੇਣੀ ਘਰੇ। ਕੱਲ੍ਹ ਨੂੰ ਵੇਹਨੇ ਰੇਟ ਕੀ ਲੱਗਦਾ ਮੰਡੀ। ਅੱਜ ਚਾਚੇ ਦੇ ਮੁੰਡਿਆਂ ਨੇ ਖੜੀ ਸੀ, ਉਹਨੂੰ ਪੁੱਛਦੇ ਜਾ ਕੇ ਕੀ ਰੇਟ ਵਿਕੀ ਅੱਜ। ਫੋਨ ਤੇ ਡਿਆ ਗੱਲਾਂ ਮਾਰਨ ਕਿਸੇ ਨਾਲ। ਹੁਣ ਚੱਲੇ ਆਪਾਂ ਘਰ ਨੂੰ। ਐ ਵੀ ਆ ਗਿਆ ਵੀਰ ਨਾਲ।
ਬਾਲਟੀ ਵਾਲਾ ਵੀਰ ਆ ਗਿਆ ਇਹ।
ਇਹ ਬਾਲਟੀ ਵਾਲਾ ਵੀਰ ਆ। ਤੇ ਘਰ ਚੱਲੇ ਆ।
ਵਿਹਲੇ ਹੋ ਗਏ ਪਾਣੀ ਲਾ ਕੇ ਆਪਾਂ।
ਝੋਨਾ ਕੀ ਰੇਟ ਗਿਆ ਜੀ?
ਝੋਨਾ ਬਹੁਤ ਮਹਿੰਗਾ।
ਕਿੰਨਾ?
2600 ਰੁਪਏ।
47? ਆਹੋ। ਅਸੀਂ ਭਰਤੀ ਟਰਾਲੀ ਅੱਜ। ਵੇਹਨੇ ਸਵੇਰੇ ਕੀ ਰੇਟ ਲੱਗਦਾ। ਅਸੀਂ ਮਹਿੰਗੇ ਕਰਦਿਆਂ ਕਰਦਿਆਂ ਨੇ ਨਹੀਂ, ਸਸਤਾ ਤੋਂ ਠਾਂਹ ਕਰ ਗਏ ਆ।
ਸਸਤੇ ਕਰਾ ਉਦੋਂ ਹਰੇ ਜਾਂਦੇ 2600 ਤੇ, ਹੁਣ ਸੁੱਕੇ।
2600-2700 ਜਾਂਦਾ ਸੀ ਉਦੋਂ, ਤੇ ਦੂਜਾ ਜਾਂਦਾ ਸੀ 3100-3200।
4000 ਲੈਂਦੇ ਲੈਂਦੇ ਨੇ ਭੈਣ 2600 ਵੇਚਿਆ ਘਾਟੇ 'ਚ।
ਚਲੋ ਕੋਈ ਨਹੀਂ, ਚੱਲਦਾ ਹੀ ਰਹਿੰਦਾ ਘਾਟੇ ਵਾਧੇ ਸੌਦੇ। ਖੇਤੀ ਕਰਮਾਂ ਸੇਤੀ। ਆ ਭੱਜਿਆ ਜਾਂਦਾ ਘਰ ਨੂੰ, ਉਹਨੂੰ ਜ਼ਿਆਦਾ ਕਾਹਲੀ, ਸਾਡੇ ਤੋਂ ਪਹਿਲਾਂ ਜਾਣਾ ਉਹਨੇ ਘਰੇ। ਸ਼ੇਰੋ ਆ ਰੁਕ ਗਿਆ ਉਸੇ ਵੇਲੇ। ਤੈਨੂੰ ਜ਼ਿਆਦਾ ਛੇਤੀ ਸਾਡੇ ਤੋਂ। ਹੁਣ ਘਰੇ ਚੱਲਦੇ ਆਂ, ਵੇਹਨੇ ਬੰਦੇਲ ਨੇ ਟਰਾਲੀ ਕਿੰਨੀ ਭਰਤੀ ਆ। ਟਰਾਲੀ ਭਰ ਕੇ ਸਵੇਰੇ ਖੜਨੀ ਮੰਡੀ। ਮੰਡੀ 'ਚ ਵੇਖਾਂ ਕੀ ਰੇਟ ਲੱਗਦਾ। ਮੱਠੀ ਮੱਠੀ ਧੁੰਦ ਜਿਹੀ ਹੋਈ ਜਾਂਦੀ ਆ। ਆਹ ਇਲਾਕਾ। ਕੱਲ੍ਹ ਮੀਂਹ ਪਿਆ ਵਾ ਤੇ ਕੁਛ ਇਦਾਂ ਦਾ ਇਲਾਕਾ, ਪਹਾੜੀ, ਕੁਛ ਪੱਧਰ। ਹੁਣ ਜਿੱਥੇ ਅਸੀਂ ਰਹਿੰਦੇ ਆਂ, ਉਹ ਵੀ ਪਹਾੜੀ ਆ।
ਆਪਾਂ ਗਏ ਪੰਜਾਬੀਆਂ ਨੇ।
ਹਾਂ, ਇੱਥੇ ਰਹਿੰਦੇ ਆ, ਇਹ ਵੀ ਪਹਾੜੀ ਆ। ਇੱਕ ਉਹ ਪਹਾੜੀ ਆ, ਇੱਕ ਇੱਧਰ ਪਹਾੜੀ ਆ।
ਮਰਮ ਦੀ ਕਮੀ ਨਹੀਂ ਸਾਡੇ ਕੋਲ, ਮਰਮ ਸਾਡੇ ਕੋਲ ਬਹੁਤ ਆ, ਬਹੁਤ ਜ਼ਿਆਦਾ ਮਰਮ ਆਪਣੇ।
ਤੇ
ਆਲ ਓਵਰ ਦੁਨੀਆ ਦੇ ਰਾਹ ਪਾ ਦਾਂਗੇ, ਰਾਹ।
ਰਾਹ ਪਾ ਦਈਦੇ ਆਪ ਹੀ ਹਰ ਸਾਲ।
ਵਾਧੂ ਪੰਜਾਬੀ ਆ ਇੱਧਰ ਵੀ, MP 'ਚ ਵੀ।
ਲੱਲੇ ਨੇ ਖਾਦ ਪਾਤੀ ਆ?
ਆਹੋ, ਦੋ ਗੱਟੇ ਪਾ ਤੇ ਇਹਨੇ ਵੀ।
ਆਪ ਪਾਈ ਆ?
ਆਪ ਕੇ, ਹੋਰ ਭੈਣ ਚੋਦ ਦੇ ਪਾਪੇ ਦੇ ਨੌਕਰ ਲੱਗੇ। ਇੱਕ ਉਹ ਜਾਣ ਡਿਆ, ਇੱਕ ਉਹ ਨਮੂਨਾ ਜਿਹੜਾ ਹੌਰਨ ਮਾਰਨ ਡਿਆ। ਇਹਦੇ ਕੋਲ ਹੈਗੀ ਆ 5 ਵੀਘੇ, 4 ਵੀਘੇ ਜ਼ਮੀਨ ਤੇ ਕੱਲਾ ਕੱਲਾ ਹੈਗਾ ਵਾ ਤੇ ਕੁੜੀ ਚੋਦ ਕੰਮ ਕਰਕੇ ਨਹੀਂ ਰਾਜੀ। ਇਹੋ ਜਿਹੇ ਵੀ ਹੈਗੇ ਨਮੂਨੇ ਇੱਥੇ। ਭਈਆ ਜੂਆ ਦਿਮਾਗ ਉਹੀ ਆ ਕਿ ਅੱਧਾ ਵੀਹਾ ਵੇਚ ਲਾਂਗੇ। ਇਹ ਵੀ ਭਈਏ ਦੀ ਕਣਕ ਆ। ਇਹ ਸਾਰਿਆਂ ਪਹਿਲਾਂ ਬੀਜੀ ਨਾ ਇਹਨੇ, ਜਾਨਕੀ ਨੇ।
ਸਭ ਤੋਂ ਪਹਿਲਾਂ।
ਇਹ ਕਣਕ ਕਾਹਦੀ ਬੀਜੀ ਨੇ? ਤੇ ਘਾਹ ਹੀ ਬੀਜਿਆ ਵਾ।
ਇਹ ਗਿੱਲਾ ਪੈ 60 ਕਿਲੋ ਬੀ ਪਾਤਾ ਇਹਨੇ।
60 ਕਿਲੋ 20 ਦਾ?
ਹਾਂ, ਏਦਾਂ ਹੀ ਆ, ਵੇਖੀ ਸੰਘਣੀ ਕਿੰਨੀ।
ਦਿਖਣ ਹੀ ਨਹੀਂ ਡਿਆ।
ਇਹਨਾਂ ਦਾ ਬੂਟਾ ਨਹੀਂ ਪਾ
ਥੱਲੇ ਮਿੱਟੀ ਨਹੀਂ ਦਿਖਣ ਦੀ ਤੇ।
ਬੂਟਾ ਨਹੀਂ ਕੀਤਾ ਇਹਨਾਂ ਤੇ।
ਬੂਟਾ ਜਗ੍ਹਾ ਤੇ ਹੋਵੇ, ਕਰੇ ਕਿੱਥੇ ਬੂਟਾ? ਚਲੋ, ਆਪੋ ਆਪਣਾ ਹਿਸਾਬ ਕਿਤਾਬ ਆ। ਆ ਇੱਧਰ ਆ, ਇਹ ਕੁਛ ਪਛੇਤੀ ਆ, ਇਹ ਅਗੇਤਰੀ ਆ।
ਏਦਾਂ ਨਹਿਰ ਚੱਲਦੀ ਰਹਿੰਦੀ ਸਾਡੇ ਤੇ।
ਨਹਿਰ ਸਾਡੇ ਚੱਲਦੀ ਰਹਿੰਦੀ, ਪਾਣੀ ਅਸੀਂ ਲਾਉਂਦੇ ਨਹੀਂ।
ਪਾਣੀ ਨਹੀਂ ਲਾਈਦਾ।
ਇਹ ਪਹਿਲਾ ਪਾਣੀ ਹੈ ਕਣਕਾਂ ਨੂੰ।
ਗਰਮੀ 'ਚ ਚੱਲਦੀ ਰਹਿੰਦੀ ਹੈ।
ਕਣਕਾਂ ਨੂੰ ਤਾਂ ਨਹੀਂ ਲਾਇਆ ਕਿ ਪਹਿਲਾ ਪਾਣੀ ਬਹਿ ਜਾਂਦੀ ਕਣਕ। ਏਦਾਂ ਹੀ ਗੱਲ ਹੈ ਨਾ?
ਏਦਾਂ ਹੀ ਗੱਲ ਆ, ਪੱਕੀ ਗੱਲ।
ਤਾਂ ਕਰਕੇ ਪਹਿਲਾ ਪਾਣੀ ਬੋਰਾਂ ਦਾ ਲਾਉਂਦੇ ਆ। ਪਹਿਲਾ ਬੋਰਾਂ ਦਾ ਲਾਉਂਦੇ ਆ ਤੇ ਦੂਜਾ ਨੂੰ ਮਿਲਦਾ ਨਹੀਂਗਾ, ਫਿਰ ਉਹ ਵੀ ਬੋਰਾਂ ਦਾ ਲਾ ਦਿੰਦੇ ਆ। ਕਿਉਂਕਿ
ਮਹਾਰਾਜ ਕਿਤੇ ਦਿਆਲੂ ਹੋ ਜਾਂਦਾ ਤੇ ਫਿਰ ਮਰ ਜਾਂਦਾ, ਚਲੋ ਤੀਜੀ ਦੇ ਪਾਣੀ ਲੱਗ ਜਾਂਦਾ।
ਉਹ ਮਹਾਰਾਜ ਦੀ ਮਰਜ਼ੀ ਆ, ਆਪੇ ਹੀ ਹੋ ਹੂ ਜਾਂਦਾ ਸਭ ਕੁਝ। ਇਹ ਹੈਗੇ ਆਪਣੇ ਪੱਠੇ, ਲੂਸਣ। ਲੂਸਣ ਵੀ ਕਹਿ ਦਿੰਦੇ ਆ, ਬਰਸੀਨ ਵੀ ਕਹਿ ਦਿੰਦੇ ਆ, ਸ਼ਟਾਲਾ ਵੀ ਕਹਿ ਦਿੰਦੇ ਆ। ਆਹ ਬੰਦਾ ਜਿਹੜਾ ਨਾ, ਇਹ ਬੰਦੇ ਤੇ ਇੱਕ ਦਿਨ ਵੀਡੀਓ ਕੱਲੇ ਤੇ ਪਾਉਣੀ ਆ।
ਲੱਖਾਂ ਕਰੋੜਾਂ ਦਾ ਬੰਦਾ ਇਹ।
ਨਹੀਂ, ਇਹ ਬੰਦੇ ਤੇ ਵੀਡੀਓ ਪਾਉਣੀ ਇੱਕ ਦਿਨ ਕੱਲੇ ਦੀ। ਇਹਦਾ ਇੰਟਰਵਿਊ ਕਰਨਾ ਆਪਾਂ 5-6 ਮਿੰਟਾਂ ਦੀ, 10 ਮਿੰਟਾਂ ਦੀ, ਜਿੰਨੇ ਦੀ ਹੋਈ, ਇਹਦੀ ਵੀਡੀਓ ਪਾਵਾਂਗੇ। ਫਿਰ ਇਹਨੂੰ ਕਹਾਂ, "ਮਾਮਾ, ਤੇਰੀ ਵੀਡੀਓ ਪੈ ਗਈ ਓਏ।"
ਬਾਹਰਲੇ ਦੇਸ਼ੋਂ ਮੁੜ ਕੇ ਆਇਆ ਬੰਦਾ, ਇੱਥੇ ਕੰਮ ਕਰਨ ਹੁਣ।
ਕਿਹੜੀ ਵੀਡੀਓ? ਮਾਮਾ, ਸਤਿ ਸ਼੍ਰੀ ਅਕਾਲ। ਇਹ ਵੇਖੀ ਮਾਮਾ, ਬੜੇ ਚਿਰ ਦੀ ਵੇਖੀ ਆ।
ਜਾਂ
ਮਾਮਾ, ਮੇਰੀ ਗੱਲ ਸੁਣ, ਤੈਨੂੰ MP 'ਚ ਰਹਿੰਦੇ ਕਿੰਨੇ ਸਾਲ ਹੋ ਗਏ ਆ? ਬੰਦੇਲ ਆ ਗਿਆ ਪੱਠੇ ਵੱਢਣ ਤੇ ਆ ਮਾਮਾ। ਮਾਮਾ, ਗੱਲ ਦੱਸ, ਕਿੰਨੇ ਸਾਲ ਹੋ ਗਏ ਤੈਨੂੰ MP 'ਚ ਇੱਥੇ ਡਬਰੇ?
ਮੈਨੂੰ ਹੋ ਗਏ 12 ਸਾਲ।
12 ਸਾਲ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ।
ਕਿੱਦਾਂ ਦਾ ਮਾਹੌਲ ਚਾਲ?
ਬਹੁਤ ਵਧੀਆ, ਬੜਾ ਸ਼ਾਂਤ।
ਸ਼ਾਂਤ ਮਾਹੌਲ?
ਬਹੁਤ ਸ਼ਾਂਤ।
ਪੰਜਾਬ ਤੋਂ ਕਿੰਨਾ ਕੁ ਡਿਫਰੈਂਸ ਲੱਗਦਾ ਤੈਨੂੰ?
ਪੰਜਾਬ ਤੋਂ ਤੇ ਬਹੁਤ।
ਇਹ ਮਾਮਾ ਹੈਗਾ ਪੰਜਾਬ ਤੋਂ ਤੇ ਇੱਥੇ ਮਾਮਾ ਕੱਪੜੇ ਦਾ ਕਾਰੋਬਾਰ ਕਰਦਾ ਹੈ। ਮਾਮੇ ਦਾ ਚੰਗਾ ਜੱਕਾ ਰੜਿਆ ਇੱਥੇ, ਇਹ ਘਰ ਨਹੀਂ ਮੁੜਦਾ ਆਪਦੇ। ਮਾਮੀ ਫੋਨ ਲਾ ਲਾ ਕੇ ਸੱਦਦੀ, ਇਹ ਨਹੀਂ ਜਾਂਦਾ ਘਰੇ।
ਨਹੀਂ, ਵਧੀਆ ਕੰਮ ਕਾਰ ਆ। ਤੇ ਮਾਮਾ, ਮਾਹੌਲ ਚਾਲ ਵਧੀਆ ਨਾ, ਇੱਕ ਨੰਬਰ?
ਮਾਹੌਲ ਚਾਲ ਇੱਕ ਨੰਬਰ।
ਤੇ ਜਿਹੜੇ ਕਹਿੰਦੇ ਕੰਮ ਹੈ ਨਹੀਂਗਾ ਪੰਜਾਬ 'ਚ, ਕੰਮ ਹੈ ਨਹੀਂ, ਤੂੰ ਸੋਚ, ਤੂੰ MP ਜਾ ਕੇ ਕੰਮ ਕਰੀ ਨਾ, ਪੰਜਾਬ 'ਚ ਹਾਲੇ ਕਿੰਨੇ ਕੰਮ ਆ।
ਨਹੀਂ, ਕੰਮ ਤੇ ਹਰ ਜਗ੍ਹਾ ਬਹੁਤ ਆ।
ਹਾਂ।
ਕਰਨ ਵਾਲਾ ਚਾਹੀਦਾ।
ਬਸ ਕਰਦੇ ਨਹੀਂ ਲੋਕੀ ਜਿਹੜੇ ਨਾ।
ਕਰਦੇ ਨਹੀਂ ਆ। ਜਿਹੜੇ ਕਰਦੇ ਨਹੀਂ, ਉਹਦੇ ਵਾਸਤੇ ਕੰਮ ਨਹੀਂ।
ਹਾਂ।
ਬਈ ਨਹੀਂ, ਕਰੋਗੇ ਤੇ ਖਾਓਗੇ।
ਆਪਾਂ ਉਹੀ ਬੈਠੀ ਦਾ ਜਦੋਂ ਆਫ ਕੈਮਰਾ ਜਦੋਂ ਬੈਠੀ ਦਾ ਮਾਮੇ ਨਾਲ, ਇਹੋ ਹੀ ਗੱਲਾਂ ਚੱਲਦੀਆਂ ਰਹਿੰਦੀਆਂ ਕਿ ਮਾਮਾ ਪੰਜਾਬੋਂ ਆ ਕੇ ਇੱਥੇ ਕੰਮ ਕਰਨ ਡਿਆ ਵਾ, ਤੇ ਇੱਥੋਂ ਵਾਲੇ ਕਹਿੰਦੇ ਇੱਥੇ ਕੰਮ ਹੈ ਨਹੀਂ, ਤੇ ਪੰਜਾਬ ਵਾਲੇ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ।
ਕੰਮ ਬੜਾ।
ਤੇ ਕੰਮ ਸਾਰੇ ਪਾਸੇ ਹੈਗਾ ਵਾ।
ਸਾਰੇ
ਕਰਨ ਵਾਲਾ ਹੋਵੇ।
ਕਰਨ ਵਾਲਾ ਹੋਵੇ ਸਹੀ। ਕਿਹਨੂੰ ਕਹਿੰਦੇ ਵਾ? ਮੈਨੂੰ? ਆਹ ਬੰਦੇਲ ਕਹਿੰਦਾ ਆ ਕੇ ਪੱਠੇ ਵੱਢੋ ਟੋਕੇ ਨਾਲ। ਕੋਈ ਨਹੀਂ, ਵੱਢਾਂਗੇ। ਆਉਣਾ ਤੇਰੇ ਕੋਲ ਹੀ ਆਉਣਾ। ਉਹ ਆਉਂਦਾ ਨਿਸ਼ਾਨ ਸਿੰਘ, ਇਹ ਸਾਡੇ ਪਿੰਡ ਦਾ ਫੇਮਸ ਬੰਦਾ। ਇਹਦੀ ਡੈਕ ਨਹੀਂ ਬੰਦ ਹੋ ਸਕਦੀ, ਭਾਵੇਂ ਸਭ ਕੁਝ ਬੰਦ ਹੋ ਜੇ। ਬੰਦੇਲ ਵੱਢਣ ਡਿਆ ਪੱਠੇ ਤੇ ਆਹ ਮਾਮਾ ਖਲੋਤਾ ਰਾਹ ਤੇ, ਮਾਮਾ ਫੋਨ ਵੇਖੀ ਜਾਂਦਾ। ਇੱਕ ਪੰਡ ਵੱਢਣੀ ਆ? ਸਹੀ ਆ। ਇੱਥੇ ਥੋੜ੍ਹੇ ਜਿਹੇ ਪੱਥਰ ਆ ਜ਼ਮੀਨ 'ਚ, ਆਹ ਜਿਹੜੀ ਗੜਸੇ ਦੀ ਆਵਾਜ਼ ਆਉਂਦੀ ਨਾ ਥੱਲੇ, ਇੱਥੇ ਪੱਥਰ ਆ, ਕਾਰਨ ਆ ਪਹਾੜੀ। ਉਹ ਉੱਤੇ ਗੁਰਦੁਆਰਾ ਸਾਹਿਬ ਆ, ਉਹ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਲੱਗਾ ਹੋਇਆ। ਤੇ ਉਧਰ ਜਿਹੜੀ ਜ਼ਮੀਨ ਆ, ਉਹ ਪੱਧਰ ਆ, ਉਹ 'ਚ ਹੈ ਨਹੀਂ ਪੱਥਰ ਪੁੱਥਰ। ਇਹ ਇਲਾਕਾ, ਇੱਥੇ ਵੀ ਆਪਣੀ ਜਗ੍ਹਾ ਹੈਗੀ ਆ। ਇੱਕ ਆਹ ਵਾਲੀ ਲੰਬੀ ਲੰਬੀ ਪੱਟੀ ਸਿੱਧੀ, ਤੇ ਇੱਕ ਉਹ ਜਿਹੜਾ ਖੇਤ ਆ, ਆਹ ਵਾਲਾ, ਇਹ ਵੱਡਾ ਖੇਤ ਆਪਣਾ ਵਾ। ਆਹ ਚਾਚੇ ਕਾ ਏ। ਉਧਰ ਥੱਲੇ ਭਈਏ ਦੀ ਆ, ਜਿਹੜਾ ਅੱਗੇ ਦਿਖਾਇਆ ਮੋਟਰਸਾਈਕਲ ਤੇ ਤੁਰਿਆ ਜਾਂਦਾ। ਆਹ ਵੀ ਖੇਤ ਆਪਣਾ ਪੱਠਿਆਂ ਵਾਲਾ, ਇਹ 'ਚ ਬੀਜੀ ਦੇ ਪੱਠੇ। ਆਹ ਟਰਾਲੀ ਭਰਦੀ ਪਈ ਆ, ਥੋੜ੍ਹੀ ਜਿਹੀ ਰਹਿ ਗਈ, ਭਰ ਗਿਆ ਸੀ। ਪੱਠੇ ਵੱਢਣ ਚੱਲ ਗਿਆ, ਪੱਠੇ ਵੱਢ ਕੇ ਲਿਆਇਆ ਹੁਣ। ਤੇ ਹੁਣ ਹੋਰ ਬਚੀ ਖੁਚੀ ਰਹਿੰਦੀ ਖੂੰਹਦੀ ਸਾਰੀ ਭਰ ਦੇਣੀ ਆ, ਸਵੇਰੇ ਖੜਨੀ ਆ ਮੰਡੀ। ਆਹ ਟਰਾਲੀ ਦਾ ਲਾਹ ਲਿਆ ਆਪਾਂ ਜਾਲ ਕੱਲ੍ਹ, ਲਾਹ ਕਾਹਦਾ ਲਿਆ ਸੀ ਤੇ ਆਪੇ ਹੀ ਥੱਲੇ ਆ ਗਿਆ। ਆਹ ਥੋੜ੍ਹਾ ਜਿਹਾ ਨੁਕਸਾਨ ਕੀਤਾ ਜਾਲ ਸੁੱਟ ਕੇ ਉੱਤੋਂ, ਸੱਟ ਲੱਗ ਚੱਲੀ ਸੀ। ਇਹਦਾ ਚੱਲਦਾ ਪਿਆ ਕੰਮ ਹਾਲੇ। ਕਣਕ ਨੂੰ ਲਾਇਆ ਪਹਿਲਾ ਪਾਣੀ ਤੇ ਰੀਪਰ ਦੀ ਤਿਆਰੀ ਪਹਿਲਾਂ ਚੱਲਦੀ ਆ। ਵਿਹਲੇ ਬੈਠੇ ਆਂ ਆਪਾਂ, ਆਖਿਆ ਵਿਹਲਿਆਂ ਕੀ ਕਰਨਾ ਵਾ, ਵਿਹਲੇ ਇਹੋ ਹੀ ਕਰਦੇ ਰਹੀਏ। ਇਹਦੀ ਆਹ ਚਾਦਰ ਚੂਦਰ ਪੁੱਟ ਕੇ ਸਾਰੀ ਨਵੀਂ ਲਾ ਦੇਣੀ ਆ। ਆਹ ਜਿਹੜੀ ਗਲੀ ਪਈ ਆ, ਨਵੀਂ ਲਾ ਕੇ ਤੇ ਫਿੱਟ ਕਰ ਦੇਣਾ ਜਾਲ ਉੱਤੇ। ਇਹ ਮਾਰਚ 'ਚ ਚੱਲਣਾ ਰੀਪਰ, ਉਦੋਂ ਤੱਕ ਆਪਾਂ ਕਰ ਦੇਣੀ ਰੈਡੀ।